ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਦੇ ਜੀਵਨ ਦਾ ਸਤਵੰਜਵਾਂ ਭਾਗ ਸੁਣਾਉਣ ਜਾ ਰਹੇ ਹਾਂ। ਸੋ ਸੰਗਤ ਜੀ, ਪਿਆਰ ਨਾਲ ਸੁਣੋ। ਸੰਗਤ ਜੀ, ਸਾਡੇ ਚੈਨਲ gurmat vichar ਨੂੰ ਸਬਸਕ੍ਰਾਈਬ ਕਰਿਓ ਤੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਤਾਂ ਜੋ ਕਿ ਤੁਹਾਨੂੰ ਆਉਣ ਵਾਲੀਆਂ ਸਾਖੀਆਂ ਬਾਬਾ ਜੀ ਦੀਆਂ ਸੁਣਨ ਨੂੰ ਮਿਲ ਸਕਣ ਤੇ ਤੁਸੀਂ ਸੁਣ ਸਕੋ। ਕਹਿਣ ਲੱਗੇ, ਹਰ ਰੋਜ਼ ਤੂੰ ਸਾਡੇ ਕੋਲੋਂ ਨਵੀਂ ਸਾਖੀ ਸੁਣ ਲਿਆ ਕਰ, ਸਾਡਾ ਹਰ ਜਸ ਹੋ ਜਾਇਆ ਕਰੇਗਾ ਤੇ ਤੈਨੂੰ ਸਾਖੀਆਂ ਯਾਦ ਹੋ ਜਾਣਗੀਆਂ। ਸੋ ਕਹਿਣ ਤੋਂ ਭਾਵ ਹੈ ਕਿ ਕਿੱਡੀ ਸਮਰੱਥਾ ਦੇ ਮਾਲਕ ਸਨ ਧੰਨ ਬਾਬਾ ਨੰਦ ਸਿੰਘ ਜੀ ਅਤੇ ਕਿਵੇਂ ਕਿਵੇਂ ਸਮੇਂ ਅਨੁਸਾਰ ਹਰ ਜੁਗਤੀ, ਹਰ ਤਰੀਕਾ, ਹਰ ਢੰਗ ਸੰਤ ਮਹਾਰਾਜ ਸੰਤ ਸੁਜਾਨ ਸਿੰਘ ਜੀ ਨੂੰ ਦੱਸਦੇ ਗਏ ਅਤੇ ਮਹਾਰਾਜ ਜੀ ਪੱਲੇ ਬੰਨ੍ਹਦੇ ਗਏ ਅਤੇ ਸਮੇਂ ਅਨੁਸਾਰ ਮਹਾਰਾਜ ਜੀ ਦੀ ਪ੍ਰਭਾਵਸ਼ਾਲੀ ਵਿਆਖਿਆ ਨੇ ਜੋ ਰੰਗ ਚੜ੍ਹਾਇਆ, ਉਹ ਵੀ ਕਿਸੇ ਤੋਂ ਕੁਝ ਗੁੱਝਾ ਨਹੀਂ ਹੈ। ਇਹ ਸਭ ਬਾਬਾ ਜੀ ਦੀ ਦਿੱਤੀ ਸੁਮੱਤ ਅਤੇ ਮਿਹਰ ਦੇ ਸਦਕੇ ਹੀ ਸੀ। ਇੱਕ ਦਿਨ ਮਹਾਰਾਜ ਜੀ ਕੀਰਤਨ ਕਰਨ ਲੱਗੇ ਤਾਂ ਬਾਬਾ ਜੀ ਨੇ ਆਖਿਆ, ਰਾਗਾ ਸਿਆਂ, ਅੱਜ ਕੁਸ਼ਤਾ ਛਕਾ। ਹੈਰਾਨ ਹੋ ਗਏ ਸੁਣ ਕੇ, ਪਰ ਚੁੱਪ ਰਹੇ। ਫਿਰ ਕਹਿਣ ਲੱਗੇ, ਰਾਗਾ ਸਿਆਂ, ਕੁਸ਼ਤਾ ਥੋੜ੍ਹਾ ਹੁੰਦਾ ਹੈ ਪਰ ਗੁਣ ਬਹੁਤ ਹੁੰਦਾ ਹੈ। ਖਾਣਾ ਘੱਟ ਪੈਂਦਾ ਹੈ, ਪਰ ਜੇ ਦਵਾਈ ਹੋਵੇ ਤਾਂ ਕੁਸ਼ਤੇ ਨਾਲੋਂ ਵੀਹ ਗੁਣਾ ਵੱਧ ਖਾਣੀ ਪੈਂਦੀ ਹੈ। ਸੋ ਕਹਿਣ ਤੋਂ ਭਾਵ ਹੈ ਕਿ ਜੇ ਕੀਰਤਨ ਵਾਸਤੇ ਥੋੜ੍ਹਾ ਸਮਾਂ ਵੀ ਮਿਲੇ ਤਾਂ ਉਸ ਵਿੱਚ ਵੀ ਸਮਾਂ ਬਣ ਜਾਵੇ, ਕਿਉਂਕਿ ਘੰਟੇ ਸਵਾ ਘੰਟੇ ਵਿੱਚ ਤਾਂ ਹਰ ਕੋਈ ਰਾਗੀ ਸਮਾਂ ਬਣਾ ਲੈਂਦਾ ਹੈ, ਪਰ ਜੇ ਕਿਧਰੇ ਸਟੇਜ ਉੱਪਰ ਰਾਗੀ ਬਹੁਤੇ ਹੋਣ, ਸਮਾਂ ਥੋੜ੍ਹਾ ਮਿਲੇ ਤਾਂ ਉਸ ਵਿੱਚ ਨਿਚੋੜ ਦੀ ਥੋੜ੍ਹੀ ਗੱਲ ਕਰਕੇ ਵੀ ਸੰਗਤ ਨੂੰ ਬਹੁਤੇ ਸਮੇਂ ਜਿੰਨਾ ਲਾਭ ਪ੍ਰਾਪਤ ਹੋਵੇ, ਇਸ ਨੂੰ ਕੁਸ਼ਤਾ ਆਖਿਆ ਹੈ। ਸੋ ਐਸੀਆਂ ਐਸੀਆਂ ਸਨ ਬਾਬਾ ਜੀ ਦੀਆਂ ਗੁੱਝੀਆਂ ਰਮਜ਼ਾਂ ਅਤੇ ਸੁਮੱਤ ਬਖਸ਼ਣ ਦਾ ਢੰਗ ਤਰੀਕਾ, ਤੇ ਜੋ ਬਾਬਾ ਜੀ ਦੇ ਚੰਡੇ ਹੋਏ ਰਾਗੀ, ਉਹ ਫਿਰ ਸੰਸਾਰ ਦੇ ਕਿਸੇ ਵੀ ਕੋਨੇ ਉੱਪਰ ਜਾਣ, ਕਿਧਰੇ ਮਾਰ ਨਹੀਂ ਖਾ ਸਕਦੇ।
ਬਾਬਾ ਜੀ ਦੇ ਘਰ ਦੀ ਇੱਕ ਹੋਰ ਕੀਰਤਨ ਪ੍ਰਤੀ ਖਾਸ ਮਰਿਆਦਾ ਇਹ ਸੀ ਕਿ ਪਹਿਲੀ ਡਿਊਟੀ ਵੇਲੇ ਜੋ ਪਹਿਲਾ ਰਾਗੀ ਸਾਜ਼ ਵਜਾ ਕੇ ਜਦੋਂ ਸ਼ਲੋਕ ਬੋਲੇ ਤਾਂ ਉਸ ਤੋਂ ਬਾਅਦ ਕੋਈ ਵੀ ਸ਼ਲੋਕ ਬੋਲ ਕੇ ਹਾਜ਼ਰੀ ਲਗਵਾ ਸਕਦਾ ਸੀ, ਵਰਨਾ ਬਾਅਦ ਵਿੱਚ ਜੇ ਕੋਈ ਰਾਗੀ ਹਾਜ਼ਰੀ ਭਰੇ ਤਾਂ ਉਹ ਪਹਿਲੀ ਪੌੜੀ ਜਾਂ ਡੰਡੌਤ ਬੰਦਨਾ ਅਨਕ ਵਾਰ ਵਗੈਰਾ ਨਾ ਪੜ੍ਹੇ, ਸਿਰਫ ਵਾਹਿਗੁਰੂ ਕਹਿ ਕੇ ਸ਼ਬਦ ਬੋਲੇ। ਸੋ ਇਸ ਤਰ੍ਹਾਂ ਦੀ ਸੁਮੱਤ ਬਾਬਾ ਜੀ ਨੇ ਸੰਤ ਮਹਾਰਾਜ ਜੀ ਨੂੰ ਬਖਸ਼ੀ ਔਰ ਸੱਚਮੁੱਚ ਮਹਾਰਾਜ ਜੀ ਦਾ ਕੋਈ ਕੀਰਤਨ ਵੀ ਐਸਾ ਨਹੀਂ ਕੀਤਾ ਕਿ ਜਿਸ ਤਰ੍ਹਾਂ ਬਾਬਾ ਜੀ ਨੂੰ ਪਸੰਦ ਨਾ ਹੋਵੇ। ਇਹ ਨਹੀਂ ਸੋਚਿਆ ਕਿ ਹੁਣ ਮੈਨੂੰ ਕਿਹੜਾ ਕੋਈ ਟੋਕਣ ਵਾਲਾ ਹੈ, ਜੋ ਮਰਜ਼ੀ ਕਰਾਂ, ਪਰ ਨਹੀਂ, ਸਦਾ ਹੀ ਬਾਬਾ ਜੀ ਨੂੰ ਹਾਜ਼ਰ ਜਾਣ ਕੇ ਹੀ ਕੀਰਤਨ ਸੁਣਾਇਆ ਹੈ। ਗੁਰੂ ਮੇਰੇ ਰੰਗ ਸਦਾ ਹੈ ਨਾਲੇ, ਗੁਰੂ ਮੇਰੇ ਸੰਗ ਸਦਾ ਹੈ ਨਾਲੇ। ਇਸ ਸੰਬੰਧੀ ਸੁਮੱਤ ਬਖਸ਼ਣ ਦਾ ਜ਼ਿਕਰ ਬੇਪਰਵਾਹ ਨਾ ਬੋਲਣੀ ਬਰਛੀ ਦੇ ਕੀਰਤਨ ਵਿੱਚ ਹੈ। ਬਾਬਾ ਜੀ ਫੁਕਰੀ ਵਿੱਚ ਕੁਫਰੀ ਵਿੱਚ ਸਨ। ਅਸੀਂ ਦਰਸ਼ਨ ਕਰਨ ਵਾਸਤੇ ਗਏ। ਸ਼ਾਮ ਦਾ ਵੇਲਾ ਸੀ, ਕੀਰਤਨ ਹੋ ਰਿਹਾ ਸੀ। ਅਸੀਂ ਵੀ ਜਾ ਕੇ ਪਿੱਛੇ ਬੈਠ ਗਏ। ਬਾਬਾ ਜੀ ਨੇ ਤੱਕਿਆ ਤੇ ਕਹਿਣ ਲੱਗੇ, ਤੂੰ ਵੀ ਕੁਝ ਸੁਣਾਏਂਗਾ ਕਿ ਐਵੇਂ ਹੀ ਮੂੰਹ ਦਿਖਾਉਣ ਵਾਸਤੇ ਆਇਆ ਹੈ? ਮੈਂ ਕਿਹਾ, ਜੀ ਸੱਤ ਵਚਨ। ਆਪੇ ਕੀਰਤਨੀਏ ਉਠਾਏ, ਸਾਨੂੰ ਬਿਠਾਇਆ, ਕਰੋ ਬਈ ਕੀਰਤਨ। ਇਸ ਤੋਂ ਪਹਿਲਾਂ ਕਲੇਰੀਂ ਬਾਈ ਤੇਈ ਦਿਨ ਲਗਾਤਾਰ ਕੀਰਤਨ ਸੁਣਦੇ ਰਹੇ ਔਰ ਬੜਾ ਪਿਆਰ ਕੀਤਾ। ਉਸੇ ਸਵਾਦ ਤੇ ਪਿਆਰ ਨੂੰ ਮੁੱਖ ਰੱਖ ਕੇ ਅਸੀਂ ਫਿਰ ਕੁਫਰੀ ਪਹੁੰਚੇ ਤੇ ਜਿਸ ਵੇਲੇ ਆਗਿਆ ਹੋਈ ਕੀਰਤਨ ਦੀ ਤੇ ਮੈਂ ਆਰੰਭ ਕੀਤਾ, ਡੰਡੌਤ ਬੰਦਨ ਅਨਕ ਵਾਰ। ਤਾਂ ਬਾਬਾ ਜੀ ਨੇ ਆਖਿਆ, ਕਿਉਂ, ਪਹਿਲੇ ਕੀਰਤਨ ਦਾ ਭੋਗ ਪੈ ਗਿਆ ਹੈ? ਮੁੜ ਮੁੱਢੋਂ ਮੰਗਲਾਚਰਨ, ਮੰਗਲਾਚਰਨ ਤਾਂ ਆਰੰਭ ਵੇਲੇ ਹੁੰਦਾ ਹੈ, ਅਜੇ ਕੀਰਤਨ ਹੋਣਾ ਹੈ, ਭਾਈ ਜੀ ਕੀਰਤਨ ਕਰ। ਸਮਝ ਕਿੱਥੇ ਆਉਂਦੀ ਸੀ ਉਹਨਾਂ ਦੀਆਂ ਬੁਝਾਰਤਾਂ ਦੀ। ਫਿਰ ਮੈਂ ਆਖਿਆ, ਡੰਡੌਤ ਬੰਦਨ ਅਨਕ ਵਾਰ, ਤਾਂ ਚੁੱਪ ਕਰ ਗਏ। ਚੰਗਾ ਬਈ ਕਰ ਲੈ। ਫਿਰ ਜਾ ਕੇ ਸ਼ਲੋਕ ਦੇ ਕੇ ਸ਼ਬਦ ਪੜ੍ਹਿਆ, ਮਰ ਨਾ ਜਾਈ ਜਿਨਾ ਬਿਸਰਤ ਰਾਮ। ਤਾਂ ਵੈਰਾਗਨ ਵਗਾ ਕੇ ਮਾਰੀ, ਭਾਈ ਜੀ ਕੀਰਤਨ ਦਾ ਮੁੱਢ ਹੀ ਨਹੀਂ ਆਉਂਦਾ, ਅਜੇ ਊੜਾ।
ਐੜਾ ਈ ਨਹੀਂ ਲਿਖਿਆ, ਮੰਗਲਾਚਰਨ ਕਿਹੜਾ ਕੀਤੇ ਤੇ ਸ਼ਬਦ ਕਿਹੜਾ ਪੜ੍ਹਿਆ ਏ, ਮੰਗਲਾਚਰਨ ਡੰਡੌਤ ਬੰਦਨ ਅਨਿਕ ਵਾਰ, ਤੇ ਜੇ ਉੱਪਰੋਂ ਸ਼ਬਦ ਪੜ੍ਹਨੇ ਤਾਂ ਉਹ ਵੀ ਇਸੇ ਮਤਲਬ ਦਾ ਪੜ੍ਹ। ਫਿਰ ਤਾਂ ਅਸੀਂ ਬੜੇ ਡਰੇ। ਉਹ ਗੱਲ ਹੀ ਮਨ ਵਿੱਚੋਂ ਨਿਕਲ ਗਈ ਕਿ ਅੱਗੇ ਇਤਨੇ ਦਿਨ ਲਗਾਤਾਰ ਕੀਰਤਨ ਸੁਣਦੇ ਰਹੇ, ਬੜਾ ਪਿਆਰ ਕਰਦੇ ਰਹੇ, ਪਰ ਹੁਣ ਤੇ ਰੰਗ ਹੋਰ ਹੈ। ਤਾਂ ਅਸੀਂ ਬਾਜੇ ਛੱਡ ਕੇ ਬਹਿ ਗਏ। ਕਹਿਣ ਲੱਗੇ, ਹਰਾਮਜ਼ਾਦਾ ਲੈ ਛੱਡ ਕੇ ਬੈਠ ਗਿਆ ਹੈ। ਭਾਈ ਜੀ ਕੀਰਤਨ ਕਰ, ਇੰਨੀ ਦੂਰੋਂ ਚੱਲ ਕੇ ਆਇਆ ਹੈ, ਹਾਜ਼ਰੀ ਭਰ। ਸੱਤ ਬਚਨ ਕਹਿ ਕੇ ਮੈਂ ਫੇਰ ਅੱਗੇ ਹੋਇਆ ਤੇ ਦੂਜਾ ਸ਼ਬਦ ਆਰੰਭਿਆ ਤਾਂ ਫੇਰ ਸਿਰ ਫੇਰਿਆ। ਕੋਈ ਕੰਮ ਦੀ ਗੱਲ ਕਰ, ਐਡੀ ਦੂਰੋਂ ਚੱਲ ਕੇ ਆਇਆ ਹੈ। ਸੂਰਮਾ ਜਿਸ ਵੇਲੇ ਮੈਦਾਨ ਵਿੱਚ ਆਵੇ ਤਾਂ ਆਉਂਦਿਆਂ ਹੀ ਆਪਣਾ ਵਾਰ ਪਹਿਲਾਂ ਕਰ ਦਿਖਾਵੇ। ਕਿਆ ਹੌਲੀ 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 ਚੈ ਮੈਂ ਚੈ ਮੈਂ, ਤੂੰ ਤਾਂ ਚੈ ਮੈਂ ਚੈ ਮੈਂ ਕਰਦਾ ਰਹੇਂਗਾ, ਮੇਰੀ ਬਿਰਤੀ ਕਿੱਧਰ ਜਾਵੇਗੀ? ਫਿਰ ਘਬਰਾ ਗਏ, ਪਾਸੇ ਹੋ ਕੇ ਬੈਠ ਗਏ। ਭਾਈ ਜੀ ਕੀਰਤਨ ਕਰਨਾ ਹੈ ਕਿ ਨਹੀਂ ਕਰਨਾ? ਜੀ ਕੀਰਤਨ ਤਾਂ ਕਰਨਾ ਹੈ। ਫਿਰ ਕਰ। ਕਿਤਨੇ ਦਿਨ ਉਸੇ ਤਰ੍ਹਾਂ ਲਗਾਤਾਰ ਵਾਜਿਆਂ 'ਤੇ ਬਿਠਾਈ ਰੱਖਿਆ ਤੇ ਔਰ ਕੀਰਤਨ ਸੁਣਿਆ ਵੀ ਕੋਈ ਨਾ, ਬਸ ਤਾੜਨਾ ਹੀ ਕਰੀ ਗਏ, ਕਰੀ ਗਏ ਤਾੜਨਾ। ਜਿਸ ਵੇਲੇ ਵੀਹ ਬਾਈ ਦਿਨ ਹੋ ਗਏ ਤਾਂ ਸੋਚਿਆ ਵੀ ਕੀਰਤਨ ਤਾਂ ਬਾਬਾ ਜੀ ਨੇ ਸੁਣਨਾ ਨਹੀਂ ਹੈ ਤੇ ਨਾ ਹੀ ਸਾਨੂੰ ਹੁਣ ਕੀਰਤਨ ਆਉਂਦਾ ਹੈ, ਜਿਹੜਾ ਆਉਂਦਾ ਸੀ ਉਹ ਭੁੱਲ ਭੁੱਲ ਗਿਆ ਹੈ, ਭੁੱਲ ਭੁਲਾ ਗਿਆ ਹੈ, ਇਸ ਲਈ ਹੁਣ ਆਗਿਆ ਮੰਗੀਏ। ਇਹ ਸੋਚ ਕੇ ਬਾਬਾ ਜੀ ਕੋਲ ਗਏ, ਬੇਨਤੀ ਕੀਤੀ, ਜੀ ਸਾਨੂੰ ਆਗਿਆ ਦਿਓ, ਅਸੀਂ ਘਰ ਜਾਣਾ ਹੈ। ਹਾਂ ਬਈ ਆਗਿਆ ਦੇ ਦਈਏ ਜੀ ਹਾਂ। ਤਾਈਏ ਅੰਦਰੋਂ ਮੰਗਾ ਕੇ ਪੀਪਾ ਪੰਜੀਰੀ ਪੰਜੀਰੇ ਦਾ ਸਾਨੂੰ ਦੇ ਦਿੱਤਾ ਤੇ ਆਖਿਆ, ਜਾਓ, ਖੁਸ਼ਕੀ ਹੋ ਗਈ ਹੋਵੇਗੀ, ਬੋਲ ਬੋਲ ਕੇ ਛਕੋ, ਆਨੰਦ ਲਓ। ਅਸੀਂ ਪੀਪਾ ਕੁਝ ਖਾਧਾ, ਕੁਝ ਵਰਤਾਇਆ ਕਿ ਖਾਲੀ ਕਰੀਏ ਤਾਂ ਆਗਿਆ ਮੰਗੀਏ। ਦੁਬਾਰਾ ਜਦੋਂ ਗਏ ਤਾਂ ਪੰਡ ਬਦਾਮਾਂ ਦੀ ਦੇ ਦਿੱਤੀ। ਰਾਗਾ ਸਿੰਘ ਜੀ ਜ਼ਰਾ ਦਿਮਾਗ ਤਰ ਕਰੋ, ਕੁਝ ਛਕ ਲਓ, ਆਗਿਆ ਨਹੀਂ ਦੇਣੀ। ਇੱਕ ਦਿਨ ਸੋਚਿਆ ਵੀ ਅੱਜ ਤਾਂ ਆਗਿਆ ਲੈਣੀ ਹੈ। ਪਤਾ ਕੀਤਾ ਬਾਬਾ ਜੀ ਬਾਹਰ ਸੈਰ ਕਰਨ ਗਏ ਹੋਏ ਹਨ।
ਤਾਂ ਅਸੀਂ ਰਾਹ 'ਤੇ ਜਾ ਖਲੋਤੇ ਬਈ ਇੱਥੋਂ ਹੀ ਆਗਿਆ ਲੈ ਕੇ ਇੱਧਰ ਹੀ ਨਿਕਲ ਜਾਵਾਂਗੇ। ਤੇ ਜਿਸ ਵੇਲੇ ਬਾਬਾ ਜੀ ਆਏ ਤਾਂ ਬੋਲਣ ਦੀ ਮੋਹਲਤ ਹੀ ਨਾ ਦਿੱਤੀ ਤੇ ਆਉਂਦਿਆਂ ਹੀ ਕਹਿਣ ਲੱਗੇ, ਤੂੰ ਸੁਣ ਭਾਈ ਖੋਤਿਆ, ਆਵੇ ਹੇਠ ਖਲੋਤਿਆ, ਆਵੇ ਮੁੱਕਣਾ ਨਹੀਂ, ਤੈਂ ਤੇ ਛੁੱਟਣਾ ਨਹੀਂ। ਇਹ ਤਾਂ ਇੱਟਾਂ ਦਾ ਗੇੜ ਖਾਲੀ ਭਰੀ ਜਾਂਦਾ ਏ, ਪੱਕੀਆਂ ਕੱਢੀ ਜਾਂਦਾ ਏ ਤੇ ਖੋਤਾ ਸਮਝਦੇ ਐ ਮੈਂ ਸਾਰੀਆਂ ਢੋ ਲਈਆਂ ਹਨ। ਹੁਣ ਮੈਨੂੰ ਚਾਰ ਦਿਨ ਛੁੱਟੀ ਮਿਲੇਗੀ, ਪਰ ਛੁੱਟੀ ਕਿੱਥੋਂ ਮਿਲਣੀ ਹੈ, ਉਹ ਤੇ ਹੋਰ ਨਿਕਲਦੀਆਂ ਆ ਰਹੀਆਂ ਹਨ। ਇਸੇ ਤਰ੍ਹਾਂ ਸੰਸਾਰ ਦੀ ਗੱਡੀ ਹੈ, ਬੰਦਾ ਸੋਚਦਾ ਹੈ ਕਿ ਮੈਂ ਆਹ ਕੰਮ ਕਰ ਲਵਾਂ, ਫਿਰ ਮੈਂ ਨਾਮ ਜਪ ਲਵਾਂਗਾ, ਆਹ ਕੰਮ ਕਰ ਲਵਾਂ, ਫਿਰ ਮੈਂ ਵਿਹਲਾ, ਪਰ ਇਹ ਤਾਂ ਮਰਨ ਤੱਕ ਕਦੀ ਵਿਹਲਾ ਨਹੀਂ ਹੁੰਦਾ। ਤੂੰ ਸੁਣ ਭਾਈ ਖੋਤਿਆ, ਆਵੇ ਹੇਠ ਖਲੋਤਿਆ, ਆਵੇ ਮੁੱਕਣਾ ਨਹੀਂ, ਤੈਂ ਤੇ ਛੁੱਟਣਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।